ਵੀਰ ਜੀ, ਜਿਹੜਾ ਫੈਸ਼ਨ ਆ ਇਹਦੇ ਬਾਰੇ ਦੱਸੋ, ਜਿਹੜੇ ਅੱਜ ਕੱਲ੍ਹ ਵੀਰ ਫੈਸ਼ਨ ਦੇ ਦੌਰ 'ਚ ਬਹੁਤ ਹੋ ਗਏ ਨੇ।
ਹਾਂਜੀ ਵੀਰ ਜੀ, ਫੈਸ਼ਨ ਇਹ ਆ ਵੀ ਚਲੋ ਲਿਮਟ ਨਾਲ ਫੈਸ਼ਨ ਕਰਨਾ ਜੀ, ਲਿਮਟ ਨਹੀਂ ਕ੍ਰੋਸ ਕਰਨੀ ਚਾਹੀਦੀ। ਚਲੋ ਆਪਣੇ ਘਰ ਵੱਲ ਵੇਖੋ, ਇਹ ਥੋੜ੍ਹਾ ਵੀ ਉਹਨਾਂ ਨੂੰ ਆਪਾਂ ਪਰੇਸ਼ਾਨ ਕਰਕੇ ਮੈਨੂੰ ਆਹ ਜੈਕਟ ਲੈ ਦਿਓ, ਆਹ ਪੱਗਾਂ ਲੈ ਦਿਓ, ਆਹ ਬੂਟ ਲੈ ਦਿਓ ਮਹਿੰਗੇ। ਆਪਦਾ ਥੋੜ੍ਹਾ ਜਿਹਾ ਘਰ ਵੱਲ ਵੀ ਵੇਖਣਾ ਚਾਹੀਦਾ ਵਾ। ਚਲੋ ਆਪਦੇ ਪੈਸੇ ਕਮਾਓ, ਉਸ ਹਿਸਾਬ ਨਾਲ ਬੰਦਾ ਚੀਜ਼ ਲੈਂਦਾ ਵੀ ਖੁਸ਼ੀ ਲੱਗਦੀ ਆ। ਫੈਸ਼ਨ ਅੱਜ ਕੱਲ੍ਹ ਜੀ ਵੀਰ ਜੀ ਹੋ ਗਿਆ, ਸਾਰੇ ਬੁਢਾਪੇ, ਸਾਰੇ ਮੁੰਡੇ ਯੰਗ ਏਜ ਵਾਲੇ ਕਰੀ ਜਾਂਦੇ, ਕਿਉਂਕਿ ਜਿਹੜੀ ਆਪਣੀ ਵਿਰਾਸਤਾਂ ਪੁਰਾਣੀਆਂ ਉਹ ਭੁੱਲੀ ਜਾਂਦੇ ਆਪਾਂ। ਜਿੱਦਾਂ ਚਿੱਟਾ ਕੁੜਤਾ ਪਜਾਮਾ ਹੋ ਗਿਆ, ਅੱਜ ਕੱਲ੍ਹ ਜੀਨਾਂ ਪਾਟੀਆਂ ਵਾ, ਲੋਅਰ ਹੋਰ ਕੈਪਰੀਆਂ ਹੋਰ ਐਟਮਾਂ ਆ ਰਹੀਆਂ ਨੇ। ਇਸ ਕਰਕੇ ਬੇਨਤੀ ਹੈ ਵੀ ਹਿਸਾਬ ਦਾ ਥੋੜ੍ਹਾ, ਲਿਮਟ ਨਹੀਂ ਕ੍ਰੋਸ ਕਰਨੀ। ਜੇ ਕਰੋ ਫੈਸ਼ਨ, ਹਿਸਾਬ ਦਾ ਕਰੋ ਜੀ।
ਠੀਕ ਹੈ ਵੀਰ ਜੀ, ਪਰ ਅੱਜ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀ ਉਹਦੇ ਵੀਰ ਜੀ ਚਾਦਰਾ ਚੂਦਰਾ ਹੀ ਬੰਨ੍ਹਦੇ ਸੀ।
ਹਾਂਜੀ, ਉਹ ਵਧੀਆ ਸੀ ਵੀਰ, ਚਾਦਰਾ ਆਰਾਮ ਨਾਲ, ਨਾਲ ਕੁੜਤਾ ਪਜਾਮਾ ਆਪਣੇ ਜੋ ਸਭ ਤੋਂ ਜਾਂ ਰਣਜੀਤ ਬਾਵਾ ਕਹਿੰਦਾ ਵੀ ਜੇ ਸਭ ਤੋਂ ਜ਼ਿਆਦਾ ਟੌਰ ਕੱਢਣਾ ਹੋਵੇ ਤਾਂ ਕੁੜਤਾ ਪਜਾਮਾ ਪਾਉਂਦੇ ਆਪਣੇ, ਉਹ ਪਾਉਣਾ ਚਾਹੀਦਾ ਵਧੀਆ।
ਹੂੰ ਹੂੰ
ਆਪਣੀ ਵਿਰਾਸਤ ਨੂੰ ਸੰਭਾਲਿਆ ਨਾ ਆਪਣੇ ਪੁਰਾਣੇ ਬਜ਼ੁਰਗਾਂ ਨੇ, ਦਾਦੇ ਪੜਦਾਦਿਆਂ ਨੇ, ਬਹੁਤ ਸੋਹਣਾ ਸੀ ਉਹ ਆਪਣਾ ਪਹਿਰਾਵਾ।
ਹੂੰ ਹੂੰ
ਹੁਣ ਥੋੜ੍ਹਾ ਚਲੋ ਟ੍ਰੇਂਡ ਹੋ ਚੇਂਜ ਹੋ ਗਿਆ ਕੰਮ।
ਹੂੰ ਹੂੰ ਵੀਰ ਜੀ, ਬਹੁਤ ਧੰਨਵਾਦ ਕਰਦੇ ਹਾਂ ਵੀਰ ਜੀ ਦਾ ਤੇ ਇਹਨਾਂ ਤੋਂ ਆਪਾਂ ਜਾਣਕਾਰੀ ਹੋਰ ਵੀ ਲਵਾਂਗੇ।
ਬਹਿ ਨਹੀਂ ਥੋੜ੍ਹਾ ਇੱਥੇ ਬਹਿ ਜਾ ਉੱਧਰ ਨੂੰ।
ਵੀਰ ਜੀ, ਤੁਹਾਡਾ ਕੋਈ ਫੇਵਰੇਟ ਸਿੰਗਰ, ਉਹਦੇ ਬਾਰੇ ਵੀ ਦੱਸੋ।
ਹਾਂਜੀ ਵੀਰ ਜੀ, ਫੇਵਰੇਟ ਸਿੰਗਰ ਆਪਣਾ ਜੀ ਸਿੱਧੂ ਮੂਸੇਵਾਲਾ ਜਾਂ ਕਰਨ ਔਜਲਾ ਵਾ ਅਤੇ ਜਾਂ ਆਪਣਾ ਰਣਜੀਤ ਬਾਵਾ ਜਾਂ ਬੱਬੂ ਮਾਨ, ਜਿਹੜੇ ਸਭ ਤੋਂ ਬੈਸਟ ਆ।
ਅੱਛਾ ਅੱਛਾ ਜੀ।
ਬੱਬੂ ਮਾਨ ਦੇ ਸ਼ੋਅ ਲੱਗਦੇ ਨੇ, ਵਧੀਆ ਗਾਉਂਦਾ।
ਤੁਸੀਂ ਬੱਬੂ ਮਾਨ ਦੇ ਗੀਤ ਸੁਣਦੇ ਹੋ?
ਹਾਂਜੀ ਹਾਂਜੀ, ਬਹੁਤ ਸੋਹਣੇ ਲੱਗਦੇ ਆ ਜੀ ਉਹ, ਕਿਉਂਕਿ ਉਹਨੂੰ ਵੀਹ ਪੱਚੀ ਸਾਲ ਹੋ ਗਿਆ ਇਹ ਲਾਈਨ 'ਚ ਪੈ ਇੰਡਸਟਰੀ 'ਚ, ਅੱਸੀ ਨੱਬੇ ਪਚਾਨਵੇਂ ਤੋਂ ਸ਼ੁਰੂ ਕੀਤਾ ਏ।
ਹਾਂਜੀ ਹਾਂਜੀ।
ਉਹਦੇ ਗਾਣੇ ਸਰ ਇੱਦਾਂ ਵਾ ਵੀ ਆਪਣਾ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਹਾਂ, ਮਤਲਬ ਬਹੁਤ ਸੋਹਣੇ ਗਾਣੇ ਆ, ਬਹੁਤ ਸੋਹਣੇ ਗਾਣੇ, ਗਾਣਿਆਂ ਦਾ ਮਤਲਬ ਨਿਕਲਦਾ ਵੀ ਹਰ ਇੱਕ ਲਾਈਨ 'ਚ ਉਹਦਾ ਗਾਣੇ ਦਾ ਮਤਲਬ, ਇਸ ਕਰਕੇ ਜੀ।
ਹੂੰ ਹੂੰ ਹਾਂਜੀ ਹਾਂਜੀ, ਠੀਕ ਵੀਰ ਜੀ। ਵੀਰ ਜੀ, ਤੁਸੀਂ ਬੱਬੂ ਮਾਨ ਦਾ ਕੋਈ ਗਾਣਾ ਜਾਣਦੇ ਹੋ, ਸੁਣਾਉਣਾ ਚਾਹੁੰਦੇ ਹੋ?
ਹਾਂਜੀ ਵੀਰ ਜੀ, ਬੱਬੂ ਮਾਨ ਦਾ ਗਾਣਾ ਜਿੱਦਾਂ ਫੇਮਸ ਹੋਇਆ ਸੀ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਲਾਉਣੀਆਂ ਅੰਬਰਾਂ 'ਤੇ ਉਡਾਰੀਆਂ, ਇੱਦਾਂ ਬਹੁਤ ਸੋਹਣੇ ਗਾਣੇ ਉਹਦਾ, ਸੌ ਡੇਢ ਸੌ ਗਾਣਾ ਉਹਦਾ, ਪਰ ਜਿਹੜੇ ਦਿਲ ਦੇ ਲਾਗੇ ਉਹ ਦੋ ਤਿੰਨ ਗਾਣੇ ਆਪਣੇ।
ਹਾਂਜੀ ਹਾਂਜੀ। ਅੱਛਾ ਵੀਰ ਜੀ, ਕੋਈ ਰਣਜੀਤ ਚੀਮੇ ਮ- ਨਾਂ ਉਹਨਾਂ ਰਣਜੀਤ ਦਾ ਕੋਈ ਗਾਣਾ ਸੁਣਾ ਦਿਓ, ਰਣਜੀਤ ਦਾ।
ਰਣਜੀਤ ਬਾਵਾ ਜੀ, ਉਹ ਧਾਰਮਿਕ ਬੜੇ ਗਾਉਂਦਾ ਜੀ। ਰਣਜੀਤ ਬਾਵਾ ਜਿੱਦਾਂ ਵੀ ਉਹਦੇ ਸ- ਸਾਰੇ ਗਾਣੇ ਅੱਜ ਕੱਲ੍ਹ ਚੱਲਦੇ ਆ, ਧਾਰਮਿਕ ਗਾਣੇ ਚੱਲਦੇ ਆ।
ਹਾਂ ਹਾਂ।
ਦੂਜੇ ਆਪਣੇ ਰਣਜੀਤ ਬਾਵਾ ਹੋ ਗਿਆ, ਮੂਸੇ ਵਾਲਾ ਹੋ ਗਿਆ, ਜਿੱਦਾਂ ਦਾ ਲੈਜੈਂਡ ਗਾਣਾ ਵਾ, ਡਾਲਰ ਗਾਣਾ ਵਾ, ਡਾਲਰਾਂ ਵਾਂਗੂ ਨੀ ਨਾਮ ਤੇਰਾ ਚੱਲਦਾ।
ਹਾਂਜੀ ਹਾਂ। ਵੀਰ ਜੀ, ਰੁੱਖ ਲਾਉਣੇ ਚਾਹੀਦੇ ਆ ਕਿ ਨਹੀਂ? ਰੁੱਖਾਂ ਬਾਰੇ ਦੱਸੋ।
ਰੁੱਖ ਵੀਰ ਜੀ ਲਾਉਣੇ ਚਾਹੀਦੇ, ਕਿਉਂਕਿ ਜਿੱਦਾਂ ਪ੍ਰਦੂਸ਼ਣ ਆਪਣਾ, ਗੰਦਗੀ ਹ ਗੰਦੀ ਹਵਾ ਚੱਲਦੀ ਹੈ, ਕਿਉਂਕਿ ਜੇ ਆਪਾਂ ਰੁੱਖ ਲਾਉਣੇ ਆ ਵੀ ਲੈ ਵੀ ਜੇ ਆਪਣੇ ਕਈ ਬੰਦੇ ਲੈ ਆਉਂਦੇ ਆ, ਉਹਨੂੰ ਪਾਣੀ ਨਹੀਂ ਪਾਉਂਦੇ।
ਹੂੰ ਹੂੰ ਹੂੰ
ਜੇ ਰੁੱਖ ਲੈ ਦਾ ਉਹਦਾ ਪਾਣੀ, ਇੱਕ ਰੁੱਖ ਦੇ ਸੌ ਸੁੱਖ, ਇਹ ਪੁਰਾਣੇ ਬਜ਼ੁਰਗਾਂ ਨੇ ਕਿਹਾ ਹੈ।
ਹੂੰ ਹੂੰ ਹਾਂਜੀ। ਵੀਰ ਜੀ, ਜਿਹੜਾ ਬੋਹੜ ਪਿੱਪਲ ਆ, ਇਹ ਆਕਸੀਜਨ ਦਿੰਦੇ ਆ ਬੋਹੜ ਪਿੱਪਲ?
ਬੋਹੜ ਪਿੱਪਲ ਜੀ ਬਹੁਤ ਜ਼ਿਆਦਾ ਆਕਸੀਜਨ ਵਧੀਆ ਹੁੰਦਾ ਜੀ, ਜਦੋਂ ਆਪਾਂ ਛ ਠੰਡੀ ਛਾਂ, ਠੰਡੀ, ਪੁਰਾਣੇ ਆਪਣੀਆਂ ਵਿਰਾਸਤਾਂ ਸੀ, ਬੋਹੜ ਪਿੱਪਲ ਥੱਲੇ ਬਹਿਣਾ, ਤਾਸ਼ ਖੇਡਣਾ ਬਜ਼ੁਰਗਾਂ ਨੇ, ਨਾਲ ਛਾਂ ਠੰਡੀ ਮਿਲਣੀ, ਨਾਲ ਰੁੱਖ ਤਾਂ ਲਾਉਣੇ ਚਾਹੀਦੇ।
ਹੂੰ ਹਾਂਜੀ ਹਾਂਜੀ ਹਾਂਜੀ।
ਸਰਕਾਰ ਵੀ ਆਂਦੀ, ਆਪਣਾ ਵੀ ਫਰਜ਼ ਬਣਦਾ, ਚਲੋ ਇੱਕ ਰੁੱਖ ਦੇ ਸੌ ਸੁੱਖ, ਇਸ ਕਰਕੇ ਰੁੱਖਾਂ ਦਾ ਪੰਜਾ ਲਾਉਣਾ, ਪਾਰਕਾਂ 'ਚ ਜਿੱਥੇ ਵੀ ਆਪਾਂ ਨੂੰ।
ਹੂੰ ਹੂੰ ਪਰ ਵੀਰ ਜੀ, ਜਿਹੜੇ ਨਿਆਣੇ ਰੁੱਖ ਐਵੇਂ ਟਾਹਣੀਆਂ ਤੋੜ ਦਿੰਦੇ ਜਾਂ ਰੁੱਖ ਵੱਢ ਦਿੰਦੇ, ਉਹਨਾਂ ਨੂੰ ਵੀ ਆਪਾਂ ਨੂੰ ਸਮਝਾਉਣਾ ਚਾਹੀਦਾ ਹੈ।
ਹਾਂਜੀ, ਉਹ ਪੁਰਾਣੇ ਬਜ਼ੁਰਗਾਂ ਜਿੱਦਾਂ ਕਿਹਾ ਵੀ ਰੁੱਖ ਵੀ ਸਾਹ ਲੈਂਦੇ, ਪੱਤੇ ਵੀ ਸਾਹ ਲੈਂਦੇ, ਆਪਾਂ ਨੂੰ ਕੁਝ ਸਿੱਖਣਾ ਚਾਹੀਦਾ।
ਹਾਂ
ਆਪਾਂ ਆਪਾਂ ਜਿੱਦਾਂ ਕਿਸੇ ਨੂੰ ਕੋਈ ਛੇੜਦੇ ਉਹਨੂੰ ਤਕਲੀਫ ਹੁੰਦੀ, ਇਸ ਕਰਕੇ ਰੁੱਖਾਂ ਦਾ ਵੀ ਕੁਝ ਨਿਯਮ ਹੁੰਦੇ ਆ, ਉਹਨਾਂ ਨੂੰ ਵੀ ਤਕਲੀਫ ਹੁੰਦੀ ਹੈ।
ਹਾਂਜੀ। ਵੀਰ ਜੀ ਬਹੁਤ ਸੋਹਣੀ ਗੱਲਬਾਤ ਕਰ ਰਹੇ ਆ। ਆਓ ਇਹਨਾਂ ਤੋਂ ਪੜ੍ਹਾਈ ਬਾਰੇ ਵੀ ਪੁੱਛੀਏ। ਵੀਰ ਜੀ, ਤੁਸੀਂ ਖੁਦ ਕਿੰਨਾ ਪੜ੍ਹੇ ਹੋ?
ਹਾਂਜੀ ਵੀਰ ਜੀ, ਮੈਂ ਪਲੱਸ ਟੂ ਕੀਤੀ ਆ, ਨਾਲ ਬੀ ਏ ਕੀਤੀ ਆ ਅਤੇ ਨਾਲ ਕੰਪਿਊਟਰ ਕੋਰਸ ਕੀਤਾ ਵਾ।
ਅੱਛਾ ਜੀ।
ਕੰਪਿਊਟਰ ਕਿਉਂਕਿ ਕਰਨਾ ਹੀ ਚਾਹੀਦਾ, ਹੁਣ ਬੈਂਕ 'ਚ ਚੱਲ ਜਾਓ ਜੇ ਟਿਕਟਾਂ ਕੱਟਦੇ ਹਾਂ ਆਪਾਂ ਸਾਹ ਨਹੀਂ ਕੇਂਦਰ, ਕਿਉਂਕਿ ਪੜ੍ਹਾਈ ਦਾ ਮੁੱਲ ਹੈ।
ਹੂੰ ਹੂੰ
ਅਗਾਂਹ ਬੱਚੇ ਪੰਜਵੀਂ ਛੇਵੀਂ ਕਰਦੇ ਆ, ਦੁਕਾਨਾਂ 'ਤੇ ਲੱਗ ਜਾਂਦੇ, ਕੱਪੜਿਆਂ ਦੀ ਦੁਕਾਨਾਂ 'ਤੇ ਲੱਗ ਗਏ, ਬੂਟਾਂ ਦੀ ਦੁਕਾਨਾਂ।
ਹੂੰ
ਇਸ ਕਰਕੇ ਦਸਵੀਂ ਬਾਰ੍ਹਵੀਂ ਤਾਂ ਲਾਜ਼ਮੀ ਆ। ਬਾਕੀ ਚਲੋ ਆਪਣੀ ਕਪੈਸਿਟੀ ਆ ਵੀ ਜੇਕਰ ਪੈਸੇ ਪੂਸੇ ਹੈਗੇ ਤਾਂ ਪੜ੍ਹਨ 'ਚ ਲੈਣਾ ਚਾਹੀਦਾ।
ਹਾਂਜੀ। ਵੀਰ ਜੀ, ਪੜ੍ਹਾਈ ਦਾ ਕੀ ਯੋਗਦਾਨ ਹੈ ਜ਼ਿੰਦਗੀ 'ਚ, ਇਹ ਵੀ ਸਾਨੂੰ ਦੱਸੋ, ਬੱਚੇ ਨੂੰ ਪੜ੍ਹਨਾ ਚਾਹੀਦਾ?
ਪੜ੍ਹਾਈ ਜਿੱਦਾਂ ਵੀ ਪੜ੍ਹਾਈ ਨਾਲ ਇਹ ਆ ਵੀ ਪੜ੍ਹਾਈ ਆਪਾਂ ਜਿੱਦਾਂ ਗਿਆਨ ਹੁੰਦਾ, ਇਹ ਆਪਣੇ ਦਿਮਾਗ 'ਚ ਸੇਵ ਹੋ ਜਾਂਦਾ ਕੰਪਿਊਟਰ ਵਾਂਗੂ।
ਹੂੰ ਹੂੰ
ਇਹ ਆਪਾਂ ਅਗਾਂਹ ਸ਼ੇਅਰ ਕਰ ਸਕਦੇ ਹਾਂ ਕਿਉਂਕਿ ਆਪਣੇ ਕੋਲ ਰਹਿਣਾ ਗਿਆਨ। ਜਿੱਦਾਂ ਆਪਾਂ ਚੋਰੀ ਹੋ ਗਈ, ਡਕੈਤ ਹੋ ਗਈ, ਉਹ ਲੁੱਟ ਕੇ ਬੰਦਾ ਲੈ ਸਕਦਾ ਨਾ।
ਹਾਂਜੀ
ਇਸ ਕਰਕੇ ਜਿਹੜੀ ਗਿਆਨ ਉਹ ਆਪਣੇ ਅੰਦਰ ਹੀ ਰਹਿਣਾ।
ਹਾਂਜੀ ਹਾਂਜੀ
ਉਹ ਤੋਂ ਆਪਾਂ ਜਿੱਦਾਂ I P S, I S ਵੱਡੇ ਇੰਸਪੈਕਟਰ ਬਣ ਜਾਂਦੇ ਆ, ਤਾਂ ਆਪਣਾ ਮਾਂ ਪਿਓ ਦਾ ਨਾਂ ਰੋਸ਼ਨ ਕਰਦੇ।
ਹਾਂਜੀ ਹਾਂਜੀ ਹਾਂਜੀ। ਮੈਂ ਪੜ੍ਹਾਈ ਹਰ ਖੇਤਰ 'ਚ ਕੰਮ ਆਉਂਦੀ ਆ।
ਹਾਂਜੀ ਹਾਂਜੀ, ਪੜ੍ਹਾਈ ਹਰ ਖੇਤਰ ਜਿਹੜਾ ਮਰਜ਼ੀ ਮਤਲਬ ਪੜ੍ਹਾਈ ਕਰੋ, ਜਿੱਦਾਂ ਵੀ ਇੰਜੀਨੀਅਰਿੰਗ, ਇਲੈਕਟ੍ਰੀਸ਼ਨ, ਪਲੰਬਰ, ਜੋ ਵੀ ਮਨ ਨੂੰ ਕਰਦਾ ਉਹ ਪੜ੍ਹਨਾ ਚਾਹੀਦਾ।
ਹਾਂਜੀ। ਵੀਰ ਜੀ ਬਹੁਤ ਸੋਹਣੀ ਨੌਲੇਜ ਦਿੱਤੀ ਆ ਆਪਾਂ ਨੂੰ। ਆਓ ਇਹਨਾਂ ਤੋਂ ਹੋਰ ਵੀ ਗੱਲਾਂ ਪੁੱਛੀਏ। ਵੀਰ ਜੀ, ਮੋਬਾਇਲ ਦੀ ਵਰਤੋਂ ਕਿੰਨੀ ਕਰਨੀ ਚਾਹੀਦੀ ਆ?
ਮੋਬਾਇਲ ਦੀ ਵਰਤੋਂ ਵੀਰ ਜੀ ਲਿਮਟ ਨਹੀਂ ਕ੍ਰੋਸ। ਮੋਬਾਇਲ ਦੀ ਵਰਤੋਂ ਜਿੱਦਾਂ ਆਪਾਂ ਬੈਟਰੀ ਅੱਸੀ ਨੱਬੇ ਪਰਸੈਂਟ ਕਰ ਲੈਂਦੇ ਹਾਂ, ਜਿੱਦਾਂ ਆਪਾਂ ਡੇਢ ਜੀ ਬੀ, ਦੋ ਜੀ ਬੀ, ਤਿੰਨ ਜੀ ਬੀ ਰੀਚਾਰਜ ਕਰਾ ਲੈਂਦੇ ਹਾਂ।
ਹੂੰ
ਕਈ ਇੰਸਟਾ, ਫੇਸਬੁੱਕ, ਇੱਕ ਤਾਂ ਆਪਣੀ ਅੱਖਾਂ ਦਾ ਬੜਾ ਨੁਕਸਾਨ ਹੁੰਦਾ, ਕਿਉਂਕਿ ਨਿੱਕੇ ਨਿੱਕੇ ਬੱਚਿਆਂ ਨੂੰ ਅੱਜ ਕੱਲ੍ਹ ਲੱਗ ਰਹੀਆਂ ਨੇ ਐਨਕਾਂ, ਨੰਬਰ ਜੀਰੋ, ਇੱਕ, ਦੋ ਨੰਬਰ ਵੱਧ ਰਹੇ ਨੇ।
ਹੂੰ
ਇਹਦੇ ਘਰਦਿਆਂ ਨੂੰ ਵੀ ਮੁਸ਼ਕਲ ਆਉਂਦੀ ਆ, ਫਿਰ ਡਰੋਪਸ ਲੈਣੇ। ਇਸ ਕਰਕੇ ਮੋਬਾਇਲ ਦੀ ਵਰਤੋਂ ਕਰੋ ਪਰ ਲਿਮਟ ਨਾ ਕ੍ਰੋਸ ਕਰੋ।
ਪਰ ਵੀਰ ਜੀ, ਅੱਜ ਕੱਲ੍ਹ ਛੋਟੇ ਬੱਚੇ ਜਿਹੜੇ ਆ ਬਹੁਤ ਗੇਮਾਂ ਖੇਡੀ ਜਾਂਦੇ ਮੋਬਾਇਲ 'ਤੇ, ਘਰਦਿਆਂ ਦੇ ਆਖੇ ਨਹੀਂ ਲੱਗਦੇ, ਆਂਦੇ ਅਸੀਂ ਮੋਬਾਇਲ ਤੋਂ ਬਿਨਾਂ ਜੀ ਨਹੀਂ ਸਕਦੇ। ਇਹਨਾਂ ਬਾਰੇ ਕੀ ਵਿਚਾਰ ਹੈ ਤੁਹਾਡਾ?
ਉਹ ਤਾਂ ਸਰ ਮੋਬਾਇਲ ਦਾ ਤਾਂ ਫਿਰ ਆਪਾਂ ਨੂੰ ਕਰਨਾ ਹੀ ਪੈਣਾ। ਜਿੱਦਾਂ ਹੁਣ ਟੀ ਵੀ, ਮੋਬਾਇਲ ਵੇਲਾ ਪੜ੍ਹਨ ਹਰ ਚੀਜ਼ ਦਾ ਟਾਈਮ ਹੁੰਦਾ, ਮੋਬਾਇਲ ਦਾ ਵੀ ਟਾਈਮ ਚਾਹੀਦਾ ਵੀ ਪੰਜ ਦਸ ਮਿੰਟ ਵੇਖ ਲਿਆ, ਵੱਧ ਤੋਂ ਵੱਧ ਘੰਟਾ ਵੇਖ ਲਿਆ, ਫਿਰ ਟਾਈਮ ਪਾ ਕੇ ਫਿਰ ਦਸ ਮਿੰਟ ਵੇਖ ਲਿਆ।
ਹਾਂ,
ਜਿੱਦਾਂ ਆਪਾਂ ਟੈਲੀਵਿਜ਼ਨ ਵੇਖਦੇ ਹਾਂ, ਐਲ ਸੀ ਡੀ ਪ੍ਰੋਗਰਾਮ ਜੋ ਵੀ ਹੈ, ਜਿੱਦਾਂ ਆਪਾਂ ਰਹਿਣ ਸਹਿਣ ਖਾਣ ਪੀਣ ਦਾ ਹੁੰਦਾ, ਇਹਦਾ ਵੀ ਖਾ ਲਏ ਦਾ ਦੋ ਰੋਟੀਆਂ ਤਿੰਨ ਖਾ ਲਈਆਂ, ਫਿਰ ਸ਼ਾਮਾਂ ਫਿਰ ਇੱਦਾਂ।
ਠੀਕ।
ਮੋਬਾਇਲ ਦਾ ਇਹ ਆ ਵੀ ਟਾਈਮ ਟੇਬਲ, ਹੁਣ ਹਰ ਚੀਜ਼ ਦਾ ਟਾਈਮ ਟੇਬਲ ਹੋਣਾ ਚਾਹੀਦਾ।
ਟਾਈਮ ਟੇਬਲ ਹੋਣਾ ਚਾਹੀਦਾ। ਤੇ ਵੀਰ ਜੀ, ਜਿਹੜੀਆਂ ਸੋਸ਼ਲ ਸਾਈਟਾਂ ਫੇਸਬੁੱਕ, YouTube, ਇੱਦਾਂ ਜਾਣਕਾਰੀ ਚੰਗੀ ਲੈਣੀ ਚਾਹੀਦੀ, ਪਰ ਨੌਜਵਾਨ ਬੱਚੇ ਜਾਂ ਗਲਤ ਜਾਣਕਾਰੀ ਜਾਰੀ ਰੱਖਦੇ, ਉਹਨਾਂ ਨੂੰ ਚਾਹੀਦਾ ਵੀ ਚੰਗੀ ਚੀਜ਼ ਇਹਦੇ ਇਹ ਤੋਂ ਸਿੱਖਣ।
ਉਹ ਵੀਰ ਜੀ ਆਪਣਾ ਆਪਣੇ ਮਾਇੰਡ 'ਤੇ ਡਿਪੈਂਡ ਕਰਦਾ ਵਾ। ਸੋਸ਼ਲ ਨੇ ਉਹਨਾਂ ਨੂੰ ਤਾਂ ਪੈਸਾ ਆਉਂਦਾ, ਵਿਊ ਲਾਈਕ ਆਉਂਦੇ ਆ, ਫਿਰ YouTube 'ਤੇ ਜਦੋਂ ਡਾਇਮੰਡ ਆਪਾਂ ਨੂੰ ਮਿਲ ਜਾਂਦਾ ਵਾ, ਫਿਰ ਪੈਸਾ ਆਉਂਦਾ ਸਰਕਾਰ ਨੂੰ।
ਹੂੰ ਹੂੰ
ਪਰ ਇਹ ਸੋਸ਼ਲ ਮੀਡੀਆ ਨੂੰ ਆਪਣਾ ਬੈਨੀਫਿਟ ਹੁੰਦਾ, ਆਪਾਂ ਨੂੰ ਥੋੜ੍ਹਾ ਆਪਣਾ ਹੀ ਵੇਖਣਾ ਪੈਂਦਾ ਵਾ ਨਾ।
ਹੂੰ ਹੂੰ
ਇਸ ਕਰਕੇ ਬੜੀਆਂ ਵੈਬਸਾਈਟਾਂ ਆ ਗਈਆਂ, ਥੋੜ੍ਹਾ ਜਿਹਾ ਆਪਾਂ ਨੂੰ ਕੰਟਰੋਲ ਲਿਮਟ ਟਾਈਮ ਟੇਬਲ ਥੋੜ੍ਹਾ ਜਿਹਾ ਬਣਾ ਕੇ ਨਾ ਫਿਰ ਫੋਨ ਯੂਜ਼ ਕਰੋ, ਕੋਈ ਇੰਨੀ ਪ੍ਰੋਬਲਮ ਨਹੀਂ ਹੁੰਦੀ।
ਹਾਂ ਹਾਂ ਠੀਕ ਵੀਰ ਜੀ।
ਬਹੁਤ ਸੋਹਣੀ ਗੱਲਬਾਤ ਕਰ ਰਹੇ ਵੀਰ ਜੀ। ਆਓ ਇਹਨਾਂ ਤੋਂ ਹੋਰ ਵੀ ਜਾਣਕਾਰੀ ਪ੍ਰਾਪਤ ਕਰੀਏ। ਜਿਵੇਂ ਆਪਾਂ ਘਰੇ ਬਗੀਚੀ ਲਾਉਂਦੇ ਹਾਂ, ਫੁੱਲ ਸਬਜ਼ੀਆਂ ਲਾਉਂਦੇ ਹਾਂ, ਇਹਨਾਂ ਵੀ ਆਪਦੇ ਘਰੇ ਫਲ ਸਬਜ਼ੀਆਂ ਬੀਜੇ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰੀਏ। ਵੀਰ ਜੀ, ਤੁਸੀਂ ਕਿਹੜੀ ਕਿਹੜੀ ਸਬਜ਼ੀ ਲਾਈ ਘਰੇ?
ਸਬਜ਼ੀ ਵੀਰ ਜੀ ਹੁਣ ਜਿੱਦਾਂ ਆਪਣੀਆਂ ਸਰਦੀ ਦੀ ਰੁੱਤ ਆ ਗਈ ਆ, ਗੋਭੀ ਹੋ ਗਿਆ, ਸਲਾਦ ਹੋ ਗਏ, ਮੇਥੀ ਹੋ ਗਿਆ, ਪਾਲਕ ਚੱਲਣ ਦੇ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜੀ। ਆਪਦੇ ਘਰੇ ਲਾਵਾਂਗੇ ਰੂੜੀ ਵਾਲੀ, ਮਤਲਬ ਬਣਾ ਕੇ ਖਾਦ ਰੂੜੀ ਵਾਲੀ, ਨਾ ਆਪਾਂ ਸਪਰੇਆਂ ਕਰਨੀਆਂ, ਇਹ ਚੀਜ਼ਾਂ ਤੋਂ ਬਚ ਜਾਂਦੇ ਹਾਂ ਆਪ।
ਹੂੰ
ਥੋੜ੍ਹਾ ਕਾ ਨਾਲ ਦੋ ਕਨਾਲਾਂ 'ਚ ਸਬਜ਼ੀ ਲਾਉਣੀ ਚਾਹੀਦੀ।
ਹੂੰ
ਬੈਨੀਫਿਟ ਇਹ ਆ ਵੀ ਆਪਦੀ ਆਰਾਮ ਨਾਲ ਤੋੜੀ, ਆਪਦੀ ਖਾ ਲਈ, ਇਸ ਨਾਲ ਪੈਸਿਆਂ ਦੀ ਬੱਚਤ ਹੁੰਦੀ ਆ ਵੀ ਆਪਾਂ ਲ- ਪੈਸੇ ਲਾਉਣੇ।
ਹਾਂ, ਮੁੱਲ ਦੀ ਸਬਜ਼ੀ ਸਪਰੇਅ ਬੜੀ ਹੁੰਦੀ ਆ।
ਹਾਂਜੀ, ਉਹ ਤਾਂ ਹੈਗਾ ਜੀ। ਹੁਣ ਸਪਰੇਅ ਕਰਕੇ ਹੁਣ ਨਿੱਕੀ ਨਿੱਕੇ ਜਿਹੇ ਅੰਬ ਨੂੰ ਇੰਨਾ ਟੀਕਾ ਲਾ ਕੇ ਅਤੇ ਉਹ ਫੁੱਲ ਜਾਂਦਾ, ਉਹ ਕਿੱਲੋ ਅੱਧਾ ਕਿੱਲੋ ਦਾ ਇੱਕ ਹੀ ਹੋ ਜਾਂਦਾ।
ਹੂੰ
ਇਹ ਕਰਕੇ ਆਪਾਂ ਨੂੰ ਹਾਈਬ੍ਰਿਡ ਚੀਜ਼ਾਂ ਉਹ ਸਿਹਤ ਲਈ ਖਤਰਨਾਕ ਆ, ਉਹਦੇ ਨਾਲ ਵੀ ਵੱਡੀਆਂ ਵੱਡੀਆਂ ਬਿਮਾਰੀਆਂ ਹੁੰਦੀਆਂ।
ਹਾਂ, ਉਹ ਖਤਰਨਾਕ ਸਿਹਤ ਲਈ।
ਇਸ ਕਰਕੇ ਆਪਾਂ ਨੂੰ ਘਰ ਦੀ ਖੇਤੀ ਨਿੱਕਾ ਜਿਹਾ ਲਾਉਣੀ ਚਾਹੀਦੀ। ਕਿੰਨੀ ਕੁ ਆਉਂਦੀ ਮੇਰੀ ਫੋਟੋ?
ਵੀਰ ਜੀ, ਨਵੇਂ ਸਾਲ ਬਾਰੇ ਵੀ ਦੱਸੋ, ਕੋਈ ਨਵਾਂ ਸਾਲ ਆਉਣ ਵਾਲਾ।
ਨਵਾਂ ਸਾਲ ਵੀਰ ਜੀ ਇੱਦਾਂ, ਨਵਾਂ ਸਾਲ ਕਈ ਨੂੰ ਪਹਿਲਾਂ ਪਲੈਨਿੰਗਾਂ ਕਰਦੇ ਆ, ਕਈ ਜਾਂਦੇ ਕ੍ਰਿਸਮਿਸ ਅਤੇ ਕਈ ਕਈ ਕ੍ਰਿਸਮਿਸ, ਕਈ ਕਿ ਕਿਤੇ ਮਨਾਉਂਦੇ ਆ।
ਵਧੀਆ।
ਗੁਰੂ ਘਰੇ ਜਾਣਾ ਚਾਹੀਦਾ ਵੀ ਜਦੋਂ ਆਪਾਂ ਰਾਤ ਦੇ ਬਾਰਾਂ ਵਜੇ ਦਿਨ ਚੜ੍ਹਦਾ ਨਾ, ਅਗਲਾ ਨਵਾਂ ਸਾਲ ਇੱਕ ਜਨਵਰੀ, ਕਈ ਉੱਦਣ ਮਨਾ ਲੈਂਦੇ ਆ ਰਾਤ ਦੇ ਬਾਰਾਂ, ਕਈ ਮੇ ਕਈ ਗੁਰਦੁਆਰੇ ਜਾ ਕੇ ਮੈਂ ਅਰਦਾਸ ਕਰਨੀ ਚਾਹੀਦੀ, ਸੱਚੇ ਪਾਤਸ਼ਾਹ ਸਭ ਲਈ ਸੁੱਖ ਸ਼ਾਂਤੀ ਖੁਸ਼ੀਆਂ ਭਰਿਆ ਦਿਨ ਹੋਵੇ।
ਹੂੰ ਹੂੰ ਹੂੰ
ਇਸ ਕਰਕੇ ਨਵੇਂ ਸਾਲ ਆਪਾਂ ਨੂੰ ਆਪੋ ਆਪਣੇ ਸ਼ੌਂਕ ਹੁੰਦੇ ਆ ਵੀ ਆਪਾਂ ਨੂੰ ਇਹ ਆ ਵੀ ਚੱਲ ਕੋਈ ਪਾਰਟੀਆਂ ਕਰਦਾ ਵਾ, ਕੋਈ ਹੋਰ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।